ਤੇ ਹੁਣ ਗੱਲ ਕਰਦੇ ਹਾਂ ਸੂਰਾਂ ਦੇ ਪ੍ਰਜਨਨ ਬਾਰੇ। ਠੀਕ ਸੰਭਾਲ ਵਿੱਚ ਸੂਰੀ ਛੇ ਤੋਂ ਨੌਂ ਮਹੀਨੇ ਦੀ ਉਮਰ ਵਿੱਚ ਹੇਹੇ ਵਿੱਚ ਆਉਂਦੀ ਹੈ। ਇਸ ਨੂੰ ਚਾਹੇ ਸੱਠ ਸੱਤਰ ਕਿਲੋ ਵਜ਼ਨ ਤੇ ਆਸ ਕਰਵਾਇਆ ਜਾ ਸਕਦਾ ਹੈ, ਪਰ ਅੱਸੀ ਨੱਬੇ ਕਿਲੋ ਵਜ਼ਨ ਤੇ ਆਸ ਕਰਵਾਉਣਾ ਜ਼ਿਆਦਾ ਚੰਗਾ ਹੋਵੇਗਾ। ਉਮਰ ਨਾਲੋਂ ਵਜ਼ਨ ਜ਼ਿਆਦਾ ਮਾਇਨੇ ਰੱਖਦਾ ਹੈ। ਸੂਰੀਆਂ ਵਿੱਚ ਹੇਹਾ ਚੱਕਰ ਇੱਕੀ ਦਿਨ ਦਾ ਹੁੰਦਾ ਹੈ ਅਤੇ ਸੂਰੀਆਂ ਦੋ ਤੋਂ ਤਿੰਨ ਦਿਨ ਤੱਕ ਗਰਮੀ ਵਿੱਚ ਰਹਿੰਦੀਆਂ ਹਨ। ਬੇਚੈਨੀ, ਖੁਰਾਕ ਦਾ ਘੱਟ ਖਾਣਾ, ਦੂਸਰੀਆਂ ਸੂਰੀਆਂ ਤੇ ਚੜ੍ਹਨਾ, ਯੋਨੀ ਦਾ ਸੁੱਜ ਕੇ ਲਾਲ ਹੋ ਜਾਣਾ ਅਤੇ ਪਿੱਠ ਤੇ ਭਾਰ ਪਾਉਣ ਨਾਲ ਸੂਰੀਆਂ ਦਾ ਇੱਕੋ ਹੀ ਥਾਂ ਤੇ ਖੜ੍ਹੇ ਰਹਿਣਾ ਹੇਹੇ ਦੀਆਂ ਪ੍ਰਮੁੱਖ ਨਿਸ਼ਾਨੀਆਂ ਹਨ। ਇਹਨਾਂ ਵਿੱਚ ਅੰਡੇ ਪੈਣ ਦਾ ਸਮਾਂ ਹੇਹੇ ਦੇ ਸ਼ੁਰੂ ਹੋਣ ਤੋਂ ਤੀਹ ਤੋਂ ਚਾਲੀ ਘੰਟੇ ਬਾਅਦ ਹੁੰਦਾ ਹੈ। ਔਸਰ ਸੂਰੀਆਂ ਵਿੱਚ ਅੰਡੇ ਪੈਣ ਦੀ ਗਿਣਤੀ ਅੱਠ ਤੋਂ ਚੌਦਾਂ ਅਤੇ ਵੱਡੀਆਂ ਸੂਰੀਆਂ ਵਿੱਚ ਪੰਦਰਾਂ ਤੋਂ ਅਠਾਰਾਂ ਹੁੰਦੀ ਹੈ। ਹੇਹੇ ਦੇ ਦੂਜੇ ਦਿਨ ਸੂਰੀਆਂ ਨੂੰ ਸਾਹਣ ਸੂਰ ਦੇ ਖਾਨੇ ਵਿੱਚ ਸਵੇਰੇ ਅਤੇ ਸ਼ਾਮ ਲਿਜਾ ਕੇ ਆਸ ਕਰਵਾਇਆ ਜਾਂਦਾ ਹੈ। ਸ਼ੁਕਰਾਣੂ ਬੱਚੇਦਾਨੀ ਵਿੱਚ ਚੌਵੀ ਘੰਟੇ ਤੱਕ ਜਿਉਂਦੇ ਰਹਿ ਸਕਦੇ ਹਨ। ਸੂਰੀ ਦਾ ਗਰਭਕਾਲ ਇੱਕ ਸੌ ਬਾਰਾਂ ਤੋਂ ਇੱਕ ਸੌ ਸੋਲਾਂ ਦਿਨਾਂ ਤੱਕ ਹੁੰਦਾ ਹੈ। ਸੂਰੀਆਂ ਨੂੰ ਗਰਭਕਾਲ ਦੌਰਾਨ ਸੰਤੁਲਿਤ ਭੋਜਨ ਦਿੱਤਾ ਜਾਂਦਾ ਹੈ ਤਾਂ ਜੋ ਇਹਨਾਂ ਦਾ ਭਾਰ ਅਠਾਈ ਤੋਂ ਛੱਤੀ ਕਿਲੋਗ੍ਰਾਮ ਤੱਕ ਵੱਧ ਸਕੇ। ਸੂਣ ਤੋਂ ਇੱਕ ਹਫ਼ਤਾ ਪਹਿਲਾਂ ਸੂਰੀ ਨੂੰ ਫੈਰੋਇੰਗ ਪੈਨ, ਭਾਵ ਬੱਚੇ ਦੇਣ ਵਾਲੇ ਖਾਨੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਹੈ। ਸੂਣ ਸਮੇਂ ਸੂਰੀ ਘਬਰਾਹਟ, ਅਣਸੁਖਾਵੀਂ ਹੋਣਾ, ਯੋਨੀ ਦਾ ਵੱਡਾ ਹੋਣਾ, ਤਾਰਾਂ ਕਰਨਾ, ਥਣਾਂ ਵਿੱਚ ਦੁੱਧ ਉਤਰਨਾ ਆਦਿ ਨਿਸ਼ਾਨੀਆਂ ਜ਼ਾਹਿਰ ਕਰਦੀ ਹੈ ਅਤੇ ਘੁਰਨਾ ਬਣਾਉਣ ਦੀ ਕੋਸ਼ਿਸ਼ ਕਰਦੀ ਹੈ। ਦੋ ਬੱਚਿਆਂ ਦੇ ਪੈਦਾ ਹੋਣ ਵਿਚਲਾ ਸਮਾਂ ਦਸ ਤੋਂ ਵੀਹ ਮਿੰਟ ਦਾ ਹੁੰਦਾ ਹੈ ਅਤੇ ਕੁੱਲ ਸਮਾਂ ਦੋ ਤੋਂ ਪੰਜ ਘੰਟੇ ਹੋ ਸਕਦਾ ਹੈ। ਜੇਰ ਆਮ ਤੌਰ ਤੇ ਦੋ ਘੰਟਿਆਂ ਬਾਅਦ ਪੈ ਜਾਣੀ ਚਾਹੀਦੀ ਹੈ। ਸੁੱਕਾ ਅਤੇ ਨਿੱਘਾ ਰੱਖਣਾ ਬੱਚੇ ਪਲਣ ਦੀ ਗਿਣਤੀ ਨੂੰ ਵਧਾਉਂਦਾ ਹੈ।
ਸੂਰੀ ਦੇ ਸੂਣ ਵਾਲੇ ਕਮਰੇ ਵਿੱਚ ਬੱਚਿਆਂ ਨੂੰ ਵੱਖ ਰੱਖਣ ਵਾਲੇ ਕਮਰੇ ਨੂੰ ਕਰੀਪ ਕਿਹਾ ਜਾਂਦਾ ਹੈ ਅਤੇ ਛੋਟੇ ਬੱਚਿਆਂ ਦੇ ਰਾਸ਼ਨ ਨੂੰ ਕਰੀਪ ਰਾਸ਼ਨ ਕਿਹਾ ਜਾਂਦਾ ਹੈ। ਸਰਦੀਆਂ ਵਿੱਚ ਕਰੀਪ, ਜੋ ਛੋਟੇ ਬੱਚਿਆਂ ਦਾ ਖਾਣਾ ਹੈ, ਉਸ ਨੂੰ ਬਲਬ ਜਾਂ ਹੀਟਰ ਲਗਾ ਕੇ ਨਿੱਘਾ ਰੱਖਣ ਦੀ ਲੋੜ ਹੁੰਦੀ ਹੈ। ਹੁਣ ਗੱਲ ਕਰਦੇ ਹਾਂ ਸੂਣ ਸਮੇਂ ਅਤੇ ਸੂਣ ਉਪਰੰਤ ਨਵੇਂ ਜੰਮੇ ਬੱਚਿਆਂ ਦੀ ਸੰਭਾਲ ਬਾਰੇ। ਚੰਗਾ ਹੋਵੇਗਾ ਜੇਕਰ ਸੂਰੀ ਦੇ ਸੂਣ ਸਮੇਂ ਕੋਈ ਸੇਵਾਦਾਰ ਮੌਜੂਦ ਹੋਵੇ, ਜੋ ਸੂਰੀ ਨੂੰ ਸੂਣ ਵਿੱਚ ਮਦਦ ਕਰ ਸਕੇ ਅਤੇ ਨਵੇਂ ਜੰਮੇ ਬੱਚਿਆਂ ਨੂੰ ਦੁੱਧ ਪੀਣ ਵਿੱਚ ਮਦਦ ਕਰ ਸਕੇ। ਕੁਝ ਦਿਨਾਂ ਤੱਕ ਨਾੜੂ ਦਾ ਧਿਆਨ ਰੱਖਣ ਦੀ ਲੋੜ ਹੁੰਦੀ ਹੈ। ਜੇਕਰ ਨਾੜੂ ਜ਼ਿਆਦਾ ਲੰਬਾ ਹੋਵੇ ਤਾਂ ਥੋੜ੍ਹਾ ਛੱਡ ਕੇ ਕੱਟ ਦਿੱਤਾ ਜਾਂਦਾ ਹੈ ਅਤੇ ਕਿਰਮਨਾਸ਼ਕ ਘੋਲ ਲਗਾਇਆ ਜਾਂਦਾ ਹੈ। ਬੱਚਿਆਂ ਦੇ ਅੱਠ ਨੀਡਲ ਟੀਥ ਦੋ ਦਿਨਾਂ ਦੀ ਉਮਰ ਤੱਕ ਕੱਟ ਦਿੱਤੇ ਜਾਂਦੇ ਹਨ, ਤਾਂ ਜੋ ਉਹ ਮਾਂ ਦੇ ਥਣਾਂ ਨੂੰ ਜਾਂ ਸਾਥੀ ਬੱਚਿਆਂ ਨੂੰ ਜ਼ਖਮੀ ਨਾ ਕਰ ਸਕਣ। ਜੇਕਰ ਬੱਚੇ ਪੱਕੇ ਫਰਸ਼ ਤੇ ਹੋਣ ਤਾਂ ਇਹਨਾਂ ਨੂੰ ਅਨੀਮੀਆ, ਭਾਵ ਖੂਨ ਦੀ ਕਮੀ ਦੇ ਰੋਗ ਤੋਂ ਬਚਾਉਣ ਲਈ ਆਇਰਨ ਦੇ ਟੀਕੇ ਦੀ ਵਰਤੋਂ ਕਰਦੇ ਹਾਂ।
ਦੋ ਮਹੀਨਿਆਂ ਦੀ ਉਮਰ ਵਿੱਚ ਬੱਚੇ ਮਾਂ ਤੋਂ ਵੱਖ ਕੀਤੇ ਜਾਂਦੇ ਹਨ, ਜਦੋਂ ਇਹਨਾਂ ਦਾ ਵਜ਼ਨ ਲਗਭਗ ਦਸ ਕਿਲੋ ਹੁੰਦਾ ਹੈ। ਸੂਰੀ ਨੂੰ ਬੱਚਿਆਂ ਤੋਂ ਵੱਖ ਕੀਤਾ ਜਾਂਦਾ ਹੈ। ਵੱਖ ਕਰਨ ਤੋਂ ਬਾਅਦ ਇਹਨਾਂ ਨੂੰ ਮਲੱਪ ਰਹਿਤ ਕੀਤਾ ਜਾਂਦਾ ਹੈ ਤੇ ਇਹਨਾਂ ਦੀ ਪਹਿਚਾਣ ਰੱਖਣ ਲਈ ਟੈਟੂਇੰਗ ਜਾਂ ਟੈਗਿੰਗ ਕੀਤੀ ਜਾਂਦੀ ਹੈ। ਕਿਸੇ ਨਾ ਕਿਸੇ ਕੰਮ ਲਈ ਇਹਨਾਂ ਨੂੰ ਪਕੜਨ ਦੀ ਲੋੜ ਬਣੀ ਰਹਿੰਦੀ ਹੈ। ਇਹਨਾਂ ਨੂੰ ਪਿਗ ਕੈਚਰ ਦੀ ਮਦਦ ਨਾਲ ਕਾਬੂ ਕੀਤਾ ਜਾਂਦਾ ਹੈ। ਸੂਰਾਂ ਨੂੰ ਕੁਝ ਮਾਰੂ ਬਿਮਾਰੀਆਂ ਤੋਂ ਬਚਾਉਣ ਲਈ ਟੀਕਾਕਰਨ ਦੀ ਲੋੜ ਹੁੰਦੀ ਹੈ। ਇਹਨਾਂ ਦੀਆਂ ਪ੍ਰਮੁੱਖ ਬਿਮਾਰੀਆਂ ਹਨ ਸਵਾਈਨ ਫੀਵਰ, ਮੂੰਹ ਖੁਰ ਤੇ ਗਲਘੋਟੂ। ਵੱਧ ਰਹੇ ਬੱਚਿਆਂ ਨੂੰ ਮੋਟੇ ਹੋਣ ਵਾਲੇ ਸੂਰਾਂ ਵਾਲਾ ਰਾਸ਼ਨ ਪਾਇਆ ਜਾਂਦਾ ਹੈ। ਸੱਤ ਤੋਂ ਅੱਠ ਮਹੀਨੇ ਦੀ ਉਮਰ ਤੱਕ ਜਦੋਂ ਇਹਨਾਂ ਦਾ ਵਜ਼ਨ ਲਗਭਗ ਅੱਸੀ ਨੱਬੇ ਕਿਲੋ ਹੋ ਜਾਂਦਾ ਹੈ ਤਾਂ ਇਹਨਾਂ ਨੂੰ ਭੇਜ ਦਿੱਤਾ ਜਾਂਦਾ ਹੈ ਮੰਡੀ ਨੂੰ।